ਵੱਖ-ਵੱਖ ਮੰਗਾਂ ਨੂੰ ਲੈ ਕੇ ਸੂਬੇ ਭਰ ਵਿੱਚ Punjab roadways PUNBUS ਦੇ ਕਰੀਬ 27 ਡਿਪੂਆਂ ਵਿੱਚ ਠੇਕਾ ਕਰਮਚਾਰੀਆਂ ਵੱਲੋਂ ਅੱਜ ਗੇਟ ਰੈਲੀ ਕੱਢ ਕੇ ਪ੍ਰਦਰਸ਼ਨ ਕੀਤਾ ਗਿਆ, ਜਿਨ੍ਹਾਂ ਨੇ ਇਸ ਦੌਰਾਨ ਸੂਬਾ ਸਰਕਾਰ ਖਿਲਾਫ ਸੰਘਰਸ਼ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ। ਸੁਣੋ ਕੀ ਕਹਿਣਾ ਹੈ।
ਮੇਰਾ ਨਾਮ ਗੁਰਪ੍ਰੀਤ ਵੜੈਚ ਆ, ਮੈਂ PUNBUS PRTC contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ Punjab roadways ਤੇ PRTC ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਲੰਧਰ ਜਿਮਨੀ ਚੋਣ ਦੇ ਸਮੇਂ ਜਥੇਬੰਦੀ ਵੱਲੋਂ ਜਿਹੜੇ ਸੰਘਰਸ਼ ਐਲਾਨ ਕੀਤੇ ਗਏ ਸੀ, ਮੁੱਖ ਮੰਤਰੀ Punjab ਵੱਲੋਂ ਉੱਥੇ ਮੀਟਿੰਗ ਕਰਕੇ ਸਾਡੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਜਾਇਜ਼ ਤੇ ਵਾਜਬ ਮੰਨਿਆ ਗਿਆ ਸੀ ਤੇ ਜਿਨ੍ਹਾਂ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਸੀ ਕਿ ਇਹਨਾਂ ਦੀਆਂ ਜਿਹੜੀਆਂ ਜਾਇਜ਼ ਤੇ ਵਾਜਬ ਮੰਗਾਂ ਨੇ ਇਹਨਾਂ ਨੂੰ ਲਾਗੂ ਕੀਤਾ ਜਾਵੇ। ਪਰ ਸਰਕਾਰ ਤੇ ਮੈਨੇਜਮੈਂਟ ਲਗਾਤਾਰ ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਭੱਜਦੀ ਆ ਰਹੀ ਹੈ। ਸੋ ਮਜਬੂਰਨ ਦੁਬਾਰਾ ਜਿਹੜੀ ਹੈਗੀ ਸਾਨੂੰ ਸੰਘਰਸ਼ਾਂ ਦੇ ਰਾਹ ਤੇ ਤੁਰਨਾ ਪਿਆ ਹੈਗਾ ਤੇ ਅਸੀਂ ਗੇਟ ਰੈਲੀਆਂ ਤੇ ਜਲੰਧਰ ਵਿਖੇ ਕਨਵੈਨਸ਼ਨ ਤੇ ਪ੍ਰੈਸ ਆਪਣਾ ਕਾਨਫਰੰਸ ਆ ਤੇ ਇੱਕ ਹੜਤਾਲ ਦੀ ਜਿਹੜਾ ਹੈਗਾ ਉਹ ਐਲਾਨ ਕੀਤਾ ਹੈਗਾ। ਸੋ ਇਹਦਾ ਸਾਰੀ ਜਿਹੜੀ ਜ਼ਿੰਮੇਵਾਰੀ ਹੈਗੀ ਉਹ Punjab ਸਰਕਾਰ ਦੀ ਹੋਣੀ ਹੈ।
ਜੀ, ਪਹਿਲਾਂ ਜਿਹੜੀਆਂ ਮੀਟਿੰਗਾਂ ਰੱਖੀਆਂ ਆ, ਉਹ ਬੇਸਿੱਟਾ ਨਿਕਲੀਆਂ ਤੁਹਾਡੇ ਹਿਸਾਬ ਨਾਲ?
ਬਿਲਕੁਲ, ਦੇਖੋ, ਮੁੱਖ ਮੰਤਰੀ Punjab ਤੱਕ ਨਾਲ ਮੀਟਿੰਗ ਹੋ ਜਾਂਦੀ ਆ, ਟਰਾਂਸਪੋਰਟ ਮੰਤਰੀ Punjab ਨਾਲ ਮੀਟਿੰਗਾਂ ਹੁੰਦੀਆਂ ਨੇ, ਸੈਕਟਰੀ ਟਰਾਂਸਪੋਰਟ ਨਾਲ ਮੀਟਿੰਗਾਂ ਹੁੰਦੀਆਂ ਨੇ, ਪਰ ਉਹ ਮੀਟਿੰਗਾਂ ਜਿਹੜੀਆਂ ਨੇ ਉਹਨਾਂ 'ਚ ਹਰ ਮੀਟਿੰਗ 'ਚ ਮੈਨੇਜਮੈਂਟ ਵੱਲੋਂ ਤੇ ਸਰਕਾਰ ਵੱਲੋਂ ਮੰਨਿਆ ਜਾਂਦਾ ਕਿ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਪਰ ਲਾਗੂ ਕਰਨ ਤੋਂ ਲਗਾਤਾਰ ਭੱਜਦੇ ਆ ਰਹੇ ਨੇ। ਸੋ ਮੇਰੀਆਂ ਮੀਟਿੰਗਾਂ ਨੇ ਸਾਡੇ ਲਈ ਬੇਸਿੱਟਾ ਹੀ ਰਹੀਆਂ ਜਦੋਂ ਉਹਨਾਂ 'ਚੋਂ ਕੋਈ ਸਿੱਟਾ ਨਿਕਲੇ ਹੀ ਨਹੀਂ।
ਤੇ ਹੁਣ ਤੁਹਾਡਾ ਕੀ ਅਗਲਾ ਕੀ ਹੈ?
ਦੇਖੋ, ਅੱਜ ਗੇਟ ਰੈਲੀਆਂ ਕਰਕੇ ਅਸੀਂ ਮੈਨੇਜਮੈਂਟ ਨੂੰ ਫਿਰ ਵੀ ਆਪਦੇ ਵੱਲੋਂ ਇੱਕ ਐਲਾਨ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ। ਜੇਕਰ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ ਤਾਂ ਕਨਵੈਨਸ਼ਨ, ਪ੍ਰੈਸ ਕਾਨਫਰੰਸ ਤੇ ਹੜਤਾਲ ਤੱਕ ਦੀ ਜਿਹੜੀ ਹੈਗੀ ਸਾਡੀ ਕਾਲ ਦਿੱਤੀ ਹੋਈ।
ਜੀ, ਇੱਕ ਕਹਿੰਦੇ 21 ਤਰੀਕ ਨੂੰ ਮੁਕੰਮਲ ਬੰਦ ਕੀਤਾ ਜਾਏਗਾ, ਕੀ ਉਹਦਾ ਕਿਸ
ਦੇਖੋ, ਅਸੀਂ ਤਾਂ ਮੈਨੇਜਮੈਂਟ ਨੂੰ ਬੜਾ ਲੰਬਾ ਸਮਾਂ ਦਿੱਤਾ ਹੈਗਾ, ਤਕਰੀਬਨ 1.5 ਮਹੀਨੇ ਦਾ ਸਮਾਂ ਦਿੱਤਾ। ਜੇ ਉਸ 1.5 ਮਹੀਨੇ ਦੇ ਦੌਰਾਨ ਸਰਕਾਰ ਸਾਡੀਆਂ ਮੰਗਾਂ ਨੂੰ ਮੰਨ ਲੈਂਦੀ ਆ ਤਾਂ ਅਸੀਂ ਬੰਦ ਵਾਲੇ ਪਾਸੇ ਕਿਉਂ ਜਾਵਾਂਗੇ? ਪਰ ਜੇਕਰ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਮਜਬੂਰਨ ਸਾਨੂੰ ਹੜਤਾਲ ਕਰਨੀ ਪਈ।
ਕਿਤੇ ਨਾ ਕਿਤੇ ਪਬਲਿਕ ਤਾਂ ਪਰੇਸ਼ਾਨ ਹੋਏਗੀ ਜੇ ਤੁਸੀਂ ਬੰਦ।
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 12 ਤੋਂ 15 ਸਾਲ ਸਾਨੂੰ ਹੋ ਗਏ ਨੇ ਇਹਨਾਂ ਅਦਾਰਿਆਂ ਦੇ ਵਿੱਚ ਬਹੁਤ ਹੀ ਘੱਟ ਤਨਖਾਹਾਂ ਤੇ ਲੰਬੇ ਸਮੇਂ ਤੋਂ ਡਿਊਟੀਆਂ ਕਰਦੇ ਆ ਰਹੇ ਹਾਂ। ਸਾਡੇ ਕਈ ਸਾਥੀ ਐਕਸੀਡੈਂਟਾਂ ਦੇ ਵਿੱਚ ਜਾਨਾਂ ਗਵਾ ਗਏ ਨੇ, ਕਈ ਨੌਕਰੀਆਂ ਛੱਡ ਕੇ ਚਲੇ ਗਏ ਅੱਕ ਕੇ, ਤੇ ਕਈ ਸਾਥੀ ਜਿਹੜੇ ਨੇ ਉਹ ਕੱਚੇ ਹੀ ਰਿਟਾਇਰ ਹੋ ਗਏ ਨੇ। ਸੋ ਅਸੀਂ ਵੀ ਬਹੁਤ ਵੱਡੀ ਜਿਹੜੀ ਇੱਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਾਂ, ਸਾਡੇ ਪਰਿਵਾਰ ਜਿਹੜੇ ਨੇ ਉਹ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਸੋ ਜੇ Punjab ਸਰਕਾਰ ਚਾਹੁੰਦੀ ਆ ਕਿ ਆਮ ਲੋਕਾਂ ਨੂੰ ਇਹ ਪਰੇਸ਼ਾਨੀਆਂ ਨਾ ਆਉਣ ਤਾਂ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ।